ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਗੱਲ ਸੰਜੋਗਾਂ ਦੀ ਦਾ ਭਾਗ 6ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੋਬਨ ਉਸਦੇ ਮੋਢੇ ਤੇ ਸਿਰ ਧਰਦੇ ਹੋਏ ਕਹਿਣ ਲੱਗੇ, ਮੈਨੂੰ ਤਾਂ ਜੀ ਬਸ ਤੁਹਾਡਾ ਪਿਆਰ ਹੀ ਬਹੁਤ ਆ। ਵੈਸੇ ਵੀ ਮੇਰੇ ਨਾ ਬਹੁਤ ਵੱਡੇ ਸੁਪਨੇ ਨਹੀਂ ਆ, ਵੱਡੇ ਸ਼ੌਂਕ ਆ। ਮੈਂ ਤਾਂ ਜੀ ਬਸ ਛੋਟੀਆਂ-ਛੋਟੀਆਂ ਖੁਸ਼ੀਆਂ 'ਚ ਹੀ ਖੁਸ਼ ਹੋ ਜਾਂਦੀ ਹਾਂ। ਫਿਰ ਗੁਰੀ ਨੇ ਗੱਡੀ MBD ਮਾਲ ਵੱਲ ਨੂੰ ਪਾ ਲਈ ਤੇ ਪਾਰਕਿੰਗ ਵਿੱਚ ਗੱਡੀ ਲਗਾ ਕੇ ਉਹ ਦੋਵੇਂ ਹੱਥਾਂ 'ਚ ਹੱਥ ਪਾ ਕੇ ਮਾਲ ਦੇ ਅੰਦਰ ਨੂੰ ਚੱਲ ਪਏ। ਦੋਵੇਂ ਕਿੰਨਾ ਚਿਰ ਮਾਲ 'ਚ ਘੁੰਮਦੇ ਰਹੇ। ਫਿਰ ਗੁਰੀ ਕੱਪੜਿਆਂ ਦੀ ਦੁਕਾਨ ਮੂਹਰੇ ਆ ਕੇ ਰੁਕ ਗਿਆ। ਉਸਨੇ ਰੁਕੇ ਨੂੰ ਦੇਖ ਕੇ ਜੋਬਨ ਕਹਿਣ ਲੱਗੀ, ਕੀ ਹੋਇਆ, ਰੁਕ ਕਿਉਂ ਗਏ? ਕੁਝ ਲੈਣਾ ਆ? ਗੁਰੀ, ਨਹੀਂ ਲੈਣਾ ਤਾਂ ਨਹੀਂ, ਮੈਂ ਸੋਚ ਰਿਹਾ ਸੀ ਤੁਹਾਡੇ ਆ ਜੀਨ ਟੌਪ ਪਾਇਆ ਕਿੰਨਾ ਸੋਹਣਾ ਲੱਗੇਗਾ। ਜੋਬਨ, ਅੱਛਾ ਜੀ, ਹੈ ਤਾਂ ਸੱਚੀ ਬਹੁਤ ਪਿਆਰਾ, ਪਰ ਮੈਂ ਇਹੋ ਜਿਹੇ ਕੱਪੜੇ ਨਹੀਂ ਪਾਉਂਦੀ। ਗੁਰੀ, ਸੱਚੀ? ਜੋਬਨ, ਮੁੱਚੀ, ਪਰ ਜੇ ਤੁਹਾਨੂੰ ਇੰਨਾ ਹੀ ਸੋਹਣਾ ਲੱਗਿਆ ਤਾਂ ਵਿਆਹ ਤੋਂ ਪਿੱਛੋਂ ਮੈਂ ਕਦੇ-ਕਦੇ ਪਾ ਲਿਆ ਕਰਾਂਗੀ। ਗੁਰੀ, ਨਹੀਂ ਕਮਲੀਏ, ਸੂਟਾਂ ਦੀ ਤਾਂ ਗੱਲਬਾਤ ਹੀ ਵੱਖਰੀ ਆ, ਪਰ ਅੱਜ ਕੱਲ੍ਹ ਦੀਆਂ ਸਾਡੀਆਂ ਕੁੜੀਆਂ ਨੂੰ ਪਤਾ ਨਹੀਂ ਕੀ ਹੋਇਆ ਆ, ਕੱਟੀਆਂ ਫੱਟੀਆਂ ਜੀਨਾਂ ਪਾ ਕੇ ਅੱਧੇ ਜਿਸਮ ਨੂੰ ਨੰਗਾ ਛੱਡ ਕੇ ਟਿਕਟੌਕ ਇੰਸਟਾ ਤੇ ਇਹਨਾਂ ਨੂੰ ਇੰਜ ਨੱਚਦਿਆਂ ਨੂੰ ਦੇਖ ਕੇ ਮੈਨੂੰ ਕੀ ਕਿਸੇ ਨੂੰ ਵੀ ਸ਼ਰਮ ਆ ਜਾਏ। ਹੈਰਾਨੀ ਹੁੰਦੀ ਆ ਇਹ ਦੇਖ ਕੇ ਕਿ ਇਹ ਆ ਮਾਈ ਭਾਗੋ ਦੀਆਂ ਵਾਰਿਸ਼ ਆਪਣਾ ਨਹੀਂ ਤਾਂ ਆਪਣੇ ਘਰਦਿਆਂ ਬਾਰੇ ਤਾਂ ਸੋਚਣ। ਪਤਾ ਨਹੀਂ ਇਹ ਸਭ ਕਰਕੇ ਕੀ ਸਾਬਤ ਕਰਨਾ ਚਾਹੁੰਦੀਆਂ ਹਨ। ਬਾਕੀ ਰਹੀ ਗੱਲ ਤੁਹਾਡੀ, ਮੰਨਿਆ ਕਿ ਤੂੰ ਵੀ ਇਸ ਦੇ ਵਿੱਚ ਬਹੁਤ ਸੋਹਣੀ ਲੱਗੇਂਗੀ, ਪਰ ਮੈਂ ਤਾਂ ਤੁਹਾਨੂੰ ਹਮੇਸ਼ਾ ਹੀ ਸੂਟ ਵਿੱਚ ਦੇਖਣਾ ਜ਼ਿਆਦਾ ਪਸੰਦ ਕਰਦਾ ਹਾਂ। ਤੂੰ ਬਸ ਆਪਣੀਆਂ ਸੂਟਾਂ ਵਾਲੀ ਸਾਦਗੀ ਐਵੇਂ ਹੀ ਬਰਕਰਾਰ ਰੱਖੀ, ਮੈਂ ਤਾਂ ਤੇਰੀ ਇਸੇ ਸਾਦਗੀ ਦਾ ਮੁਰੀਦ ਹਾਂ। ਜੋਬਨ, ਤੁਸੀਂ ਨਾ ਗੱਲਾਂ ਬਹੁਤ ਸੋਹਣੀਆਂ ਕਰਦੇ ਹੋ ਜੀ, ਜੀ ਕਰਦਾ ਬਸ ਸੁਣੀ ਹੀ ਜਾਵਾਂ। ਗੁਰੀ, ਇਹ ਤਾਂ ਨਹੀਂ ਪਤਾ ਜੀ ਮੈਂ ਕਿਹੋ ਜਿਹੀਆਂ ਗੱਲਾਂ ਕਰਦਾ ਹਾਂ, ਬਸ ਜੋ ਦਿਲ 'ਚ ਆਉਂਦਾ ਆ ਮੈਂ ਕਹਿ ਦਿੰਦਾ ਹਾਂ। ਸ਼ਾਇਦ ਇਸੇ ਆਦਤ ਕਰਕੇ ਕਈਆਂ ਨੂੰ ਮੈਂ ਚੰਗਾ ਨਹੀਂ ਲੱਗਦਾ। ਜੋਬਨ, ਲੋਕਾਂ ਨੂੰ ਤਾਂ ਸੱਚ ਬੋਲਣ ਵਾਲੇ ਲੋਕ ਜ਼ਹਿਰ ਬਰਾਬਰ ਲੱਗਦੇ ਆ, ਨਾਲੇ ਮੈਂ ਕਿਸੇ ਤੋਂ ਕੀ ਲੈਣਾ ਆ, ਤੁਸੀਂ ਜਿਵੇਂ ਦੇ ਵੀ ਹੋ ਮੈਨੂੰ ਬਹੁਤ ਪਸੰਦ ਹੋ। ਗੁਰੀ ਉਸਦੀ ਗੱਲ ਸੁਣ ਕੇ ਮੁਸਕਰਾਇਆ ਤੇ ਜੋਬਨ ਵੀ ਮੁਸਕਰਾਈ। ਫਿਰ ਉਹ ਦੋਵੇਂ ਅੱਗੇ ਚੱਲ ਪਏ। ਗੁਰੀ ਜੋਬਨ ਨੂੰ ਨਾਲ ਲੈ ਕੇ ਇੱਕ ਕਾਫੀ ਸ਼ਾਪ ਤੇ ਆ ਕੇ ਬੈਠ ਗਿਆ। ਫਿਰ ਉਹ ਕਹਿਣ ਲੱਗਾ, ਹਾਂਜੀ ਤਾਂ ਫਿਰ ਦੱਸੋ ਕੀ ਪੀਓਗੇ? ਜੋਬਨ, ਜੋ ਮਰਜ਼ੀ ਮੰਗਵਾ ਲਓ, ਪਰ ਮਹਿੰਗਾ ਕੁਝ ਨਾ ਮੰਗਵਾਉਣਾ। ਗੁਰੀ ਨੇ ਵੇਟਰ ਨੂੰ ਬੁਲਾਇਆ ਤੇ ਆਪਣਾ ਆਰਡਰ ਦੇ ਦਿੱਤਾ। ਕੁਝ ਦੇਰ ਉਹਨਾਂ ਦਾ ਆਰਡਰ ਵੀ ਆ ਗਿਆ।
ਜੋਬਨ ਪੀਜ਼ਾ ਦੇਖ ਕੇ ਖੁਸ਼ ਹੁੰਦੇ ਹੋਏ ਕਹਿਣ ਲੱਗੀ, ਹਾਂ ਪੀਜ਼ਾ, ਮੈਨੂੰ ਨਾ ਬਹੁਤ ਪਸੰਦ ਆ ਪੀਜ਼ਾ, ਪਰ ਮੈਂ ਕਦੇ ਅੱਜ ਤੱਕ ਖਾਧਾ ਹੀ ਨਹੀਂ, ਬਸ ਇੱਕ ਵਾਰੀ ਵਿਆਹ 'ਤੇ ਖਾਧਾ ਸੀ। ਗੁਰੀ, ਸੱਚੀ? ਪਰ ਖਾਧਾ ਕਿਉਂ ਨਹੀਂ ਤੁਸੀਂ? ਤੁਸੀਂ ਤਾਂ ਕਾਲਜ ਜਾਂਦੇ ਰਹੇ ਹੋ, ਸਹੇਲੀਆਂ ਨਾਲ ਖਾਣ ਪੀਣ ਕੰਟੀਨ 'ਚ ਨਹੀਂ ਜਾਂਦੇ ਸੀ? ਜੋਬਨ, ਗੁਰੀ ਮੇਰੇ ਬਾਪੂ ਨੇ ਸਾਨੂੰ ਤਿੰਨਾਂ ਭੈਣਾਂ ਨੂੰ ਬਹੁਤ ਔਖੇ ਹੋ ਕੇ ਪਾਲਿਆ ਹੈ। ਪਤਾ ਨਹੀਂ ਕਿੰਨੀਆਂ ਸ਼ਰੀਕਾਂ ਦੀਆਂ ਉਹ ਦਿਨ ਰਾਤ ਮੇਰੇ ਕਰਕੇ ਗੱਲਾਂ ਸੁਣਦੇ ਰਹਿੰਦੇ ਸੀ, ਕਿਉਂਕਿ ਸਾਡੇ ਸਮਾਜ ਦੀ ਸੋਚ ਪਤਾ ਕੀ ਆ, ਅਖੇ ਤੇਰੇ ਘਰ ਤਿੰਨ ਕੁੜੀਆਂ ਹੋ ਗਈਆਂ, ਤੂੰ ਇਹਨਾਂ ਨੂੰ ਜਲਦੀ ਨਾਲ ਵਿਆਹ ਕੇ ਆਪਣੇ ਘਰ ਭੇਜ ਦੇ, ਕਿਉਂਕਿ ਜਿਸ ਘਰ ਵਿੱਚ ਇਕੱਲੀਆਂ ਜਵਾਨ ਕੁੜੀਆਂ ਹੋਣ ਨਾ, ਲੋਕ ਕੰਧਾਂ ਪਾੜਨ ਵਾਲੀਆਂ ਨਜ਼ਰਾਂ ਨਾਲ ਗਲੀ 'ਚੋਂ ਲੰਘਦੇ ਵੜਦੇ ਨੇ, ਬਹਾਨੇ ਅੰਦਰ ਤੱਕਣੇ ਦੀ ਕੋਸ਼ਿਸ਼ ਕਰਦੇ ਆ। ਮੈਨੂੰ ਬਾਪੂ ਨੇ ਬਹੁਤ ਔਖਾ ਹੋ ਕੇ ਪੜ੍ਹਾਇਆ ਆ, ਬਹੁਤ ਮੁਸ਼ਕਿਲ ਨਾਲ ਉਹ ਮੇਰੇ ਕਾਲਜ ਦੀਆਂ ਫੀਸਾਂ ਭਰਦੇ ਸਨ। ਜਿੱਥੇ ਮੇਰੀਆਂ ਸਹੇਲੀਆਂ ਨਿੱਤ ਖਾਣ ਪੀਣ ਹਮੇਸ਼ਾ ਕੰਟੀਨ 'ਚ ਚਲੀਆਂ ਜਾਂਦੀਆਂ ਸਨ, ਉੱਥੇ ਮੈਂ ਆਪਣੀ ਘਰੋਂ ਲਿਆਂਦੀ ਰੋਟੀ ਖਾ ਕੇ ਗੁਜ਼ਾਰਾ ਕਰ ਲੈਂਦੀ ਸੀ। ਥੋੜ੍ਹੀ ਜਿਹੀ ਸਾਡੀ ਜ਼ਮੀਨ ਆ, ਜਿਸ ਵਿੱਚੋਂ ਖਾਣ ਜੋਗੀ ਹਰ ਸਾਲ ਕਣਕ ਨਿਕਲ ਆਉਂਦੀ ਸੀ, ਉਹ ਵੀ ਮੇਰੀ ਪੜ੍ਹਾਈ ਖਾਤਰ ਬਾਪੂ ਨੇ ਗਹਿਣੇ ਕਰ ਦਿੱਤੀ, ਇਸ ਉਮੀਦ 'ਤੇ ਕਿ ਕੱਲ੍ਹ ਨੂੰ ਮੈਂ ਪੜ੍ਹ ਲਿਖ ਕੇ ਕਿਸੇ ਨੌਕਰੀ 'ਤੇ ਲੱਗ ਕੇ ਆਪਣੇ ਬਾਪੂ ਦਾ ਭਾਰ ਵੰਡਾਵਾਂਗੀ। ਪਰ ਪੜ੍ਹ ਲਿਖ ਕੇ ਵੀ ਹੱਥ ਨਿਰਾਸ਼ਾ ਹੀ ਲੱਗੀ। ਸਾਡੇ ਵਰਗੇ ਅੱਜ ਕੱਲ੍ਹ ਪੜ੍ਹੇ ਲਿਖੇ ਪਤਾ ਕਿੰਨੇ ਪੰਜਾਬ ਬੇਰੁਜ਼ਗਾਰ ਤੁਰੇ ਫਿਰਦੇ ਆ। ਸਰਕਾਰਾਂ ਇਸ ਮਸਲੇ 'ਤੇ ਬਸ ਭਾਸ਼ਣਬਾਜ਼ੀ ਹੀ ਕਰਦੀਆਂ ਨੇ, ਕਰਦੀਆਂ ਕੁਝ ਵੀ ਨਹੀਂ। ਮੈਂ ਹੁਣ ਘਰ ਵਿੱਚ ਹੀ ਬੱਚਿਆਂ ਨੂੰ ਟਿਊਸ਼ਨ ਵਗੈਰਾ ਪੜ੍ਹਾ ਕੇ ਮਾੜਾ ਮੋਟਾ ਆਪਣੇ ਖਰਚੇ ਦਾ ਪ੍ਰਬੰਧ ਕਰ ਲੈਂਦੀ ਹਾਂ। ਆਪਣੇ ਬੇਬੇ ਬਾਪੂ ਤੋਂ ਮੈਂ ਹੋਰ ਪੈਸੇ ਕਿਸ ਮੂੰਹ ਨਾਲ ਮੰਗਾਂ, ਜਦਕਿ ਉਹ ਤਾਂ ਪਹਿਲਾਂ ਹੀ ਮੈਨੂੰ ਆਪਣੀ ਪਹੁੰਚ ਤੋਂ ਬਹੁਤ ਜ਼ਿਆਦਾ ਕਰ ਚੁੱਕੇ ਆ। ਮੈਂ ਉਹਨਾਂ ਲਈ ਕੁਝ ਕਰਨਾ ਚਾਹੁੰਦੀ ਹਾਂ। ਗੁਰੀ ਜੋਬਨ ਦਾ ਹੱਥ ਆਪਣੇ ਹੱਥ 'ਚ ਲੈਂਦੇ ਹੋਏ ਉਸਦੇ ਵੱਲ ਦੇਖਦੇ ਹੋਏ ਕਹਿਣ ਲੱਗਾ, ਜੋਬਨ, ਮੈਨੂੰ ਨਹੀਂ ਪਤਾ ਸੀ ਦੁਨੀਆ 'ਤੇ ਤੇਰੇ ਵਰਗੀਆਂ ਵੀ ਕੁੜੀਆਂ ਮੌਜੂਦ ਨੇ ਜੋ ਆਪਣੇ ਬਾਰੇ ਨਾ ਸੋਚ ਕੇ ਆਪਣੇ ਘਰਦਿਆਂ ਬਾਰੇ ਇੰਨਾ ਸੋਚਦੀਆਂ ਨੇ। ਤੂੰ ਜੋ ਵੀ ਕਰਨਾ ਏ ਨਾ ਕਰ, ਮੈਂ ਹਮੇਸ਼ਾ ਤੇਰੇ ਨਾਲ ਹਾਂ। ਖਾਣ ਪੀਣ ਤੇ ਘੁੰਮਣ ਫਿਰਨ ਤੋਂ ਬਾਅਦ ਉਹ ਦੋਵੇਂ ਪਾਰਕਿੰਗ 'ਚ ਆਏ ਤੇ ਫਿਰ ਬਾਹਰ ਨੂੰ ਚੱਲ ਪਏ। ਗੁਰੀ ਨੇ ਫਿਰ ਆ ਕੇ ਗਿਫਟ ਸ਼ਾਪ 'ਤੇ ਗੱਡੀ ਰੋਕੀ ਤੇ ਜੋਬਨ ਨੂੰ ਨਾਲ ਲੈ ਕੇ ਦੁਕਾਨ ਦੇ ਅੰਦਰ ਆਇਆ। ਅੰਦਰ ਆ ਕੇ ਜੋਬਨ ਕਹਿਣ ਲੱਗੇ, ਹੁਣ ਆਪਾਂ ਇੱਥੋਂ ਕੀ ਲੈਣਾ ਆ? ਗੁਰੀ ਕਹਿੰਦੇ, ਆਪਣੀ ਸਾਲੀ ਨੂੰ ਹਮੇਸ਼ਾ ਖੁਸ਼ ਰੱਖਣਾ ਚਾਹੀਦਾ ਆ, ਨਾਲੇ ਮੇਰੀਆਂ ਤਾਂ ਸੁੱਖ ਨਾਲ ਹੈ ਵੀ ਦੋ ਆ, ਉਹਨਾਂ ਲਈ ਕੁਝ ਲੈਣਾ ਆ। ਤੁਸੀਂ ਦੱਸੋ ਉਹਨਾਂ ਦੋਨਾਂ ਨੂੰ ਕੀ ਪਸੰਦ ਆ? ਜੋਬਨ, ਉਹਨਾਂ ਲਈ ਨਾ ਰਬੜ ਬੈਂਡ, ਕੈਂਡੀ, ਚਾਕਲੇਟ ਵਗੈਰਾ ਲੈ ਲਓ, ਇਹ ਸਭ ਉਹਨਾਂ ਨੂੰ ਬਹੁਤ ਪਸੰਦ ਆ। ਗੁਰੀ, ਬਸ ਇੰਨਾ ਕੁ ਹੀ? ਤੁਸੀਂ ਆਪੇ ਦੇਖ ਲਓ, ਲੈ ਲਓ ਜੋ ਪਸੰਦ ਹੈ ਉਹਨਾਂ ਨੂੰ। ਫਿਰ ਜੋਬਨ ਸਮਾਨ ਦੇਖਣ ਲੱਗ ਪਈ ਤਾਂ ਗੁਰੀ ਉਸ ਦੇ ਕੋਲ ਆ ਕੇ ਕਹਿਣ ਲੱਗਾ, ਜੋਬਨ, ਮੈਨੂੰ ਤਾਂ ਇਹ ਸਕੂਲ ਬੈਗ ਬਹੁਤ ਪਸੰਦ ਆ, ਇਹ ਵੀ ਲੈ ਲੈਂਦੇ ਹਾਂ, ਕੀ ਕਹਿੰਦੇ ਹੋ ਤੁਸੀਂ? ਜੋਬਨ ਉਸ ਦਾ ਰੇਟ ਟੈਗ ਦੇਖਦੇ ਹੋਏ ਕਹਿਣ ਲੱਗੇ, ਨਹੀਂ ਗੁਰੀ, ਇਹ ਤਾਂ ਬਹੁਤ ਹੀ ਮਹਿੰਗੇ ਨੇ, ਨਾਲੇ ਸੋਹਣੇ ਵੀ ਕਿੰਨੇ ਨੇ, ਉਹਨਾਂ ਦੇ ਸੁੱਟ ਸੁੱਟ ਕੇ ਝੱਟ ਗੰਦੇ ਕਰ ਦੇਣੇ ਆ।
ਗੁਰੀ, ਕੋਈ ਗੱਲ ਨਹੀਂ ਜੀ, ਬੱਚਿਆਂ ਨੂੰ ਹੋਰ ਕੰਮ ਵੀ ਕੀ ਹੁੰਦਾ ਆ। ਫਿਰ ਉਹ ਦੁਕਾਨਦਾਰ ਨੂੰ ਕਹਿਣ ਲੱਗਾ, ਬਾਈ, ਆਹ ਵੀ ਦੋ ਬੈਗ ਪੈਕ ਕਰ ਦੇਈਂ। ਜੋਬਨ ਉਸ ਦੇ ਵੱਲ ਮੂੰਹ ਬਣਾ ਕੇ ਦੇਖਦੇ ਹੋਏ ਕਹਿਣ ਲੱਗੀ, ਹੁਣ ਘਰ ਜਾਣ ਤੇ ਬੇਬੇ ਨੇ ਮੈਨੂੰ ਪਤਾ ਕੀ ਕਹਿਣਾ ਆ, ਪਹਿਲੀ ਵਾਰੀ ਪ੍ਰਾਹੁਣਾ ਘਰ ਆਇਆ ਸੀ, ਤੂੰ ਉਸ ਦਾ ਇੰਨਾ ਖਰਚਾ ਕਰਵਾ ਕੇ ਆ ਗਈ ਆ। ਗੁਰੀ, ਤੁਸੀਂ ਕਿਉਂ ਨਾਰਾਜ਼ ਹੁੰਦੇ ਹੋ ਸੋਹਣਿਓ, ਬੇਬੇ ਨਾਲ ਮੈਂ ਆਪੇ ਗੱਲ ਕਰ ਲਵਾਂਗਾ, ਐਵੇਂ ਨਾ ਰੁੱਸਿਆ ਕਰ ਮੇਰੇ ਨਾਲ, ਮੈਨੂੰ ਤਾਂ ਮਨਾਉਣਾ ਵੀ ਨਹੀਂ ਆਉਂਦਾ। ਫਿਰ ਸਾਰਾ ਸਮਾਨ ਲੈਣ ਤੋਂ ਬਾਅਦ ਗੁਰੀ ਕਹਿਣ ਲੱਗਾ, ਤੁਸੀਂ ਕੁਝ ਆਪਣੇ ਲਈ ਵੀ ਲੈ ਲਓ। ਜੋਬਨ ਫਿਰ ਚਾਕਲੇਟ ਚੱਕਦੇ ਹੋਏ ਕਹਿਣ ਲੱਗੀ, ਲਓ ਜੀ, ਹੁਣ ਖੁਸ਼ ਹੋ, ਲੈ ਲਿਆ ਮੈਂ ਆਪਣੇ ਲਈ ਵੀ। ਸਾਰਾ ਸਮਾਨ ਲੈ ਕੇ ਫਿਰ ਉਹ ਗੱਡੀ 'ਚ ਆ ਕੇ ਬੈਠ ਗਏ। ਗੁਰੀ ਜੋਬਨ ਨੂੰ ਕਹਿਣ ਲੱਗਾ, ਜੋਬਨ, ਇੱਕ ਚੀਜ਼ ਤਾਂ ਰਹਿ ਹੀ ਗਈ। ਜੋਬਨ, ਉਹ ਕਿਹੜੀ? ਗੁਰੀ, ਇੱਕ ਪਿਆਰੀ ਜਿਹੀ ਜੱਫੀ ਤਾਂ ਦੇ ਦਿਓ। ਫਿਰ ਜੋਬਨ ਹੱਸਦੇ ਹੋਏ ਕਹਿਣ ਲੱਗੀ, ਜੱਫੀ ਜ਼ਰੂਰੀ ਏ? ਜੇ ਸਰਦਾ ਹੈ ਤਾਂ ਸਾਰ ਲਵੋ ਬਿਨਾਂ ਜੱਫੀ ਦੇ। ਗੁਰੀ, ਨਾ, ਮੇਰਾ ਤਾਂ ਨਹੀਂ ਸਰਦਾ। ਫਿਰ ਜੋਬਨ ਗੁਰੀ ਨੂੰ ਗਲ ਨਾਲ ਲਾ ਕੇ ਕਹਿਣ ਲੱਗੀ, ਹਾਂਜੀ, ਹੁਣ ਠੀਕ ਆ? ਗੁਰੀ, ਜੋਬਨ, ਤੁਸੀਂ ਤਾਂ ਕਾਲਜੇ 'ਚ ਠੰਡ ਹੀ ਪਾ ਦਿੱਤੀ। ਕੁਝ ਦੇਰ ਜੋਬਨ ਕਹਿਣ ਲੱਗੀ, ਗੁਰੀ, ਹੁਣ ਮੈਨੂੰ ਛੱਡ ਵੀ ਦਿਓ, ਕਿੰਨਾ ਚਿਰ ਐਵੇਂ ਹੀ ਸੀਨੇ ਨਾਲ ਲਾ ਕੇ ਰੱਖੋਗੇ? ਗੁਰੀ, ਮੇਰਾ ਹਲੇ ਜੀ ਨਹੀਂ ਭਰਿਆ ਜੀ, ਮੈਂ ਤਾਂ ਐਵੇਂ ਹੀ ਸਾਰੀ ਉਮਰ ਤੁਹਾਨੂੰ ਸੀਨੇ ਨਾਲ ਲਗਾ ਕੇ ਰੱਖਣਾ ਹੈ। ਜੋਬਨ, ਰੱਖੀ ਰੱਖਣਾ ਲਗਾ ਕੇ ਜਨਾਬ, ਮੈਂ ਕਦ ਮਨਾ ਕੀਤਾ ਏ, ਪਰ ਫਿਲਹਾਲ ਹੁਣ ਆਪਾਂ ਨੂੰ ਘਰ ਜਾਣਾ ਚਾਹੀਦਾ ਏ, ਬੇਬੇ ਬਾਪੂ ਸਾਡੀ ਰਾਹ ਦੇਖ ਰਹੇ ਹੋਣਗੇ। ਫਿਰ ਉਹ ਦੋਵੇਂ ਆਪਣੇ ਘਰ ਵੱਲ ਨੂੰ ਚੱਲ ਪਏ। ਜਦ ਉਹ ਦੋਵੇਂ ਘਰ ਆਏ ਤਾਂ ਦੁਪਹਿਰ ਹੋ ਚੁੱਕੀ ਸੀ। ਹਰਲੀਨ ਤੇ ਜੈਸਮੀਨ ਵੀ ਸਕੂਲੋਂ ਘਰ ਆ ਚੁੱਕੀਆਂ ਸਨ। ਗੱਡੀ ਘਰ ਦੇ ਬਾਹਰ ਆ ਕੇ ਰੁਕੀ। ਗੁਰੀ ਤੇ ਜੋਬਨ ਗੱਡੀ 'ਚੋਂ ਉਤਰ ਕੇ ਸਾਰਾ ਸਮਾਨ ਲੈ ਕੇ ਘਰ ਦੇ ਅੰਦਰ ਆ ਗਏ। ਹਰਲੀਨ ਤੇ ਜੈਸਮੀਨ ਦੋਵੇਂ ਬਾਹਰ ਵਿਹੜੇ 'ਚ ਮੰਜੇ ਤੇ ਬੈਠੀਆਂ ਆਪਣਾ ਸਕੂਲ ਦਾ ਕੰਮ ਕਰ ਰਹੀਆਂ ਸਨ। ਜਦੋਂ ਉਹਨਾਂ ਨੇ ਗੁਰੀ ਤੇ ਆਪਣੀ ਦੀਦੀ ਨੂੰ ਆਉਂਦਿਆਂ ਦੇਖਿਆ ਤਾਂ ਆਪਣਾ ਕੰਮ ਛੱਡ ਕੇ ਜੋਬਨ ਵੱਲ ਨੂੰ ਦੌੜ ਪਈਆਂ। ਦੋਵੇਂ ਜਣੀਆਂ ਆ ਕੇ ਜੋਬਨ ਨੂੰ ਚਿੰਬੜ ਗਈ ਤੇ ਕਹਿਣ ਲੱਗੀਆਂ, ਦੀਦੀ, ਸਾਡੇ ਲਈ ਸ਼ਹਿਰੋਂ ਕੀ ਲੈ ਕੇ ਆਏ ਹੋ? ਜੋਬਨ, ਮੈਂ ਤਾਂ ਬਹੁਤ ਕੁਝ ਲੈ ਕੇ ਆਈ ਹਾਂ ਆਪਣੀਆਂ ਲਾਡਲੀਆਂ ਭੈਣਾਂ ਲਈ। ਪਹਿਲਾਂ ਤੁਸੀਂ ਆਪਣੇ ਜੀਜਾ ਜੀ ਨੂੰ ਤਾਂ ਮਿਲ ਲਓ, ਜਿਨ੍ਹਾਂ ਨੇ ਇਹ ਸਭ ਤੁਹਾਡੇ ਲਈ ਖਰੀਦਿਆ ਆ। ਇਸ ਤੇ ਦੋਵੇਂ ਜਣੀਆਂ ਗੁਰੀ ਨੂੰ ਹੱਥ ਜੋੜ ਕੇ ਕਹਿਣ ਲੱਗੀਆਂ, ਸਤਿ ਸ਼੍ਰੀ ਅਕਾਲ ਜੀਜਾ ਜੀ। ਗੁਰੀ, ਸਤਿ ਸ਼੍ਰੀ ਅਕਾਲ ਬਈ, ਹੋਰ ਫਿਰ ਪੜ੍ਹਾਈਆਂ ਕਿਵੇਂ ਚੱਲ ਰਹੀਆਂ ਨੇ? ਹਰਲੀਨ, ਬਹੁਤ ਵਧੀਆ ਜੀਜਾ ਜੀ, ਸਾਡੇ ਲਈ ਕੀ ਕੀ ਲੈ ਕੇ ਆਏ ਹੋ? ਗੁਰੀ, ਉਹ ਤਾਂ ਤੁਸੀਂ ਹੁਣ ਆਪੇ ਬੈਠ ਕੇ ਦੇਖ ਲਵੋ, ਕਹਿ ਕੇ ਆਪਣੇ ਹੱਥ 'ਚ ਫੜਿਆ ਸਮਾਨ ਉਹਨਾਂ ਦੋਵਾਂ ਨੂੰ ਫੜਾ ਦਿੱਤਾ। ਦੋਨੇ ਜਣੀਆਂ ਸਮਾਨ ਲੈ ਕੇ ਅੰਦਰ ਭੱਜ ਗਈਆਂ। ਫਿਰ ਉਹ ਆਪ ਦੋਵੇਂ ਆ ਕੇ ਮੰਜੇ ਤੇ ਬੈਠ ਗਏ। ਜੋਬਨ ਉੱਠ ਕੇ ਪਾਣੀ ਲੈਣ ਰਸੋਈ 'ਚ ਚਲੀ ਗਈ। ਉਸਦੀ ਬੇਬੇ ਆਟਾ ਗੁੰਨ੍ਹਦੀ ਹੋਈ ਕਹਿਣ ਲੱਗੀ, ਆ ਗਈ ਧੀਏ? ਜੋਬਨ, ਹਾਂਜੀ ਬੇਬੇ, ਕਹਿ ਕੇ ਉਹ ਪਾਣੀ ਲੈ ਕੇ ਬਾਹਰ ਚਲੀ ਗਈ। ਉਸ ਦੇ ਮਗਰ ਹੀ ਕੁਝ ਦੇਰ ਬਾਅਦ ਬੇਬੇ ਵੀ ਬਾਹਰ ਆ ਗਈ।
ਉਹਨਾਂ ਦੇ ਮੰਜੇ ਕੋਲ ਡਾਹੀ ਕੁਰਸੀ ਤੇ ਬੈਠਦਿਆਂ ਕਹਿਣ ਲੱਗੀ, ਹੋਰ ਪੁੱਤ, ਹੋ ਗਿਆ ਕੰਮ ਜਿਸ ਲਈ ਗਏ ਸੀ? ਗੁਰੀ ਉੱਠ ਕੇ ਉਹਨਾਂ ਦੇ ਪੈਰੀਂ ਹੱਥ ਲਾਉਂਦਾ ਹੋਇਆ ਕਹਿਣ ਲੱਗਾ, ਹਾਂਜੀ ਬੇਬੇ, ਹੋ ਗਿਆ। ਹੁਣ ਕੁਝ ਦਿਨਾਂ ਤੱਕ ਘਰੇ ਪੁਲਿਸ ਦਾ ਇੱਕ ਬੰਦਾ ਆਊਗਾ। ਬੇਬੇ, ਬੇ ਪੁੱਤ, ਪੁਲਿਸ ਕਿਉਂ ਆਊਗੀ? ਗੁਰੀ, ਬੇਬੇ, ਘਬਰਾਉਣ ਵਾਲੀ ਕੋਈ ਗੱਲ ਨਹੀਂ ਆ, ਉਹ ਤਾਂ ਜੋਬਨ ਦੇ ਪਾਸਪੋਰਟ ਦੀ ਵੈਰੀਫਿਕੇਸ਼ਨ ਕਰਨ ਲਈ ਆਊਗੀ। ਮੈਂ ਜੋਬਨ ਨੂੰ ਸਭ ਕੁਝ ਸਮਝਾ ਦੇਵਾਂਗਾ। ਬੇਬੇ, ਚੰਗਾ ਪੁੱਤ, ਹੁਣ ਤੁਸੀਂ ਬੈਠੋ, ਮੈਂ ਰੋਟੀ ਬਣਾ ਲਾਂ ਤੁਹਾਡੇ ਲਈ। ਗੁਰੀ, ਨਹੀਂ ਬੇਬੇ, ਰਹਿਣ ਦਿਓ ਇੰਨੀ ਖੇਚਲ ਕਰਨ ਨੂੰ, ਵੈਸੇ ਵੀ ਮੈਨੂੰ ਭੁੱਖ ਨਹੀਂ ਆ। ਬੇਬੇ, ਪੁੱਤ, ਰੋਟੀ ਦਾ ਟਾਈਮ ਹੋਇਆ ਆ, ਜਿੰਨੀ ਕੁ ਭੁੱਖ ਆ ਖਾ ਲੈਣਾ। ਕਹਿ ਕੇ ਉਹ ਉੱਠ ਕੇ ਅੰਦਰ ਨੂੰ ਤੁਰ ਪਈ। ਉਹਨਾਂ ਦੇ ਜਾਣ ਤੋਂ ਬਾਅਦ ਗੁਰੀ ਕਹਿਣ ਲੱਗਾ, ਯਾਰ ਬੇਬੇ ਐਵੇਂ ਹੀ ਇੰਨੀ ਖੇਚਲ ਕਰ ਰਹੀ ਆ, ਤੁਸੀਂ ਕਹਿ ਦੇਣਾ ਸੀ ਆਪਾਂ ਖਾ ਕੇ ਆਏ ਆ। ਜੋਬਨ, ਕੁਝ ਨਹੀਂ ਹੁੰਦਾ ਜੀ, ਖਾ ਲਓ, ਨਹੀਂ ਘਰ ਗਿਆਂ ਨੂੰ ਮੰਮੀ ਜੀ ਕਹਿਣਗੇ ਮੇਰੇ ਪੁੱਤ ਨੂੰ ਕਿਸੇ ਨੇ ਰੋਟੀ ਵੀ ਨਹੀਂ ਪੁੱਛੀ। ਗੁਰੀ, ਨਹੀਂ ਜੋਬਨ, ਬੇਬੇ ਇੱਦਾਂ ਦੀ ਨਹੀਂ ਆ। ਜੋਬਨ, ਹਾਂਜੀ ਮੈਂ ਜਾਣਦਾ ਆ, ਪਰ ਇੱਕ ਮਾਂ ਦਾ ਦਿਲ ਸ਼ਾਇਦ ਤੁਸੀਂ ਨਹੀਂ ਜਾਣਦੇ, ਉਹ ਕਦੇ ਆਪਣੇ ਬੱਚੇ ਨੂੰ ਭੁੱਖਾ ਨਹੀਂ ਦੇਖ ਸਕਦੀ। ਚਾਹੇ ਉਹ ਆਪਣੇ ਮੂੰਹੋਂ ਨਾ ਕਹੇ, ਪਰ ਆਪਣੇ ਬੱਚੇ ਨੂੰ ਭੁੱਖਾ ਦੇਖ ਕੇ ਇੱਕ ਮਾਂ ਦੀ ਜੋ ਹਾਲਤ ਹੁੰਦੀ ਆ, ਉਹ ਸਿਰਫ ਇੱਕ ਮਾਂ ਹੀ ਜਾਣਦੀ ਆ। ਹੁਣ ਤੁਸੀਂ ਬੈਠੋ, ਮੈਂ ਤੁਹਾਡੇ ਲਈ ਰੋਟੀ ਪਾ ਕੇ ਲੈ ਕੇ ਆਈ। ਇੰਨਾ ਕਹਿ ਕੇ ਜੋਬਨ ਰੋਟੀ ਪਾਉਣ ਲਈ ਅੰਦਰ ਰਸੋਈ 'ਚ ਚਲੀ ਗਈ। ਕੁਝ ਦੇਰ ਬਾਅਦ ਥਾਲੀ 'ਚ ਕੌਲੀ 'ਚ ਦਾਲ ਨਾਲ ਰੋਟੀਆਂ, ਉੱਪਰ ਅਚਾਰ ਰੱਖ ਕੇ ਲੈ ਆਈ। ਫਿਰ ਗੁਰੀ ਨੂੰ ਰੋਟੀ ਫੜਾਉਂਦੇ ਹੋਏ ਕਹਿਣ ਲੱਗੀ, ਗੁਰੀ, ਹੋ ਸਕਦਾ ਹੈ ਸ਼ਾਇਦ ਤੁਹਾਨੂੰ ਸਾਡੇ ਘਰ ਦੀ ਰੁੱਖੀ ਮਿੱਸੀ ਰੋਟੀ ਪਸੰਦ ਨਾ ਆਵੇ, ਪਰ ਅਸੀਂ ਜਿੰਨੇ ਜੋਗੇ ਹਾਂ ਅਸੀਂ ਓਨਾ ਤਾਂ ਕਰਾਂਗੇ ਹੀ ਨਾ। ਗੁਰੀ, ਲੈ ਕਮਲੀ ਨਾ ਹੋਵੇ ਤਾਂ, ਰੋਟੀ ਤਾਂ ਰੋਟੀ ਹੀ ਹੁੰਦੀ ਆ, ਕੀ ਚੋਪੜੀ ਹੋਈ ਤੇ ਕੀ ਰੁੱਖੀ ਮਿੱਸੀ। ਬੰਦਾ ਕਾਹਦੀ ਖਾਤਰ ਸਾਰੀ ਉਮਰ ਭੱਜਿਆ ਫਿਰਦਾ ਰਹਿੰਦਾ ਆ, ਆਹ ਦੋ ਟਾਈਮ ਦੀ ਰੋਟੀ ਲਈ ਹੀ ਨਾ, ਤੇ ਇਸ ਨੂੰ ਖਾਣ ਲੱਗੇ ਵੀ ਨਖਰੇ ਕਰਨੇ ਆ, ਇਹ ਕੰਮ ਮੈਨੂੰ ਨਹੀਂ ਆਉਂਦਾ। ਫਿਰ ਉਹ ਰੋਟੀ ਖਾਣ ਲੱਗ ਪਿਆ। ਜੋਬਨ ਉਸਦੇ ਸਿਰਹਾਣੇ ਬੈਠੀ ਉਸ ਨੂੰ ਰੋਟੀ ਖਾਂਦੇ ਨੂੰ ਦੇਖਦੀ ਰਹੀ। ਦੇਖਦੇ ਦੇਖਦੇ ਗੁਰੀ ਚਾਰ ਰੋਟੀਆਂ ਖਾ ਗਿਆ। ਫਿਰ ਰੋਟੀ ਖਾ ਕੇ ਕਹਿਣ ਲੱਗਾ, ਬਈ ਬੇਬੇ ਨੇ ਦਾਲ ਰੋਟੀ ਤਾਂ ਬਹੁਤ ਵਧੀਆ ਬਣਾਈ ਆ, ਮੈਂ ਤਾਂ ਚਾਰ ਰੋਟੀਆਂ ਸਵਾਦ ਸਵਾਦ 'ਚ ਹੀ ਖਾ ਗਿਆ। ਜੋਬਨ, ਤੂੰ ਵੀ ਇੱਦਾਂ ਦੀ ਹੀ ਰੋਟੀ ਬਣਾਇਆ ਕਰੀਂ ਵਿਆਹ ਪਿੱਛੋਂ, ਮੇਰਾ ਤਾਂ ਤੇਰੇ ਸੋਹਣੇ ਸੋਹਣੇ ਹੱਥਾਂ ਦੀਆਂ ਰੋਟੀਆਂ ਖਾਣ ਨੂੰ ਬਹੁਤ ਦਿਲ ਕਰਦਾ ਆ। ਰੋਟੀ ਪਾਣੀ ਬਣਾ ਕੇ ਕਰਮੋ ਵੀ ਆ ਕੇ ਉਹਨਾਂ ਕੋਲ ਬੈਠ ਗਈ। ਫਿਰ ਗੁਰੀ ਉਹਨਾਂ ਨੂੰ ਕਹਿਣ ਲੱਗਾ, ਬੇਬੇ, ਰੋਟੀ ਤਾਂ ਬਾਹਲੀ ਹੀ ਸਵਾਦ ਸੀ, ਜੋਬਨ ਨੂੰ ਵੀ ਇੱਦਾਂ ਦੀ ਬਣਾਉਣੀ ਆਉਂਦੀ ਆ ਕਿ ਨਹੀਂ? ਹੱਸਦੇ ਹੋਏ ਜੋਬਨ ਵੱਲ ਦੇਖਦੇ ਹੋਏ ਕਹਿਣ ਲੱਗਾ। ਜੋਬਨ, ਕੀ ਏ, ਤੁਸੀਂ ਮੇਰੇ ਹੱਥਾਂ ਦੀ ਬਣੀ ਰੋਟੀ ਖਾ ਕੇ ਦੇਖਣਾ, ਫਿਰ ਮੇਰੇ ਨਾਲ ਗੱਲ ਕਰਨਾ। ਬੇਬੇ, ਪੁੱਤ, ਪਿਆਰ ਨਾਲ ਬਣਾਈਏ ਤਾਂ ਹਰ ਚੀਜ਼ ਸਵਾਦ ਹੀ ਬਣਦੀ ਆ। ਜੋਬਨ ਤਾਂ ਮੇਰੇ ਤੋਂ ਵੀ ਵਧੀਆ ਦਾਲ ਰੋਟੀ ਬਣਾਉਂਦੀ ਆ।
ਗੁਰੀ, ਅੱਛਾ ਜੀ, ਫਿਰ ਤਾਂ ਬਹੁਤ ਵਧੀਆ ਗੱਲ ਆ। ਇੱਦਾਂ ਹੀ ਉਹ ਬੈਠੇ ਗੱਲਾਂ ਬਾਤਾਂ ਮਾਰਦੇ ਰਹੇ। 3 ਕੁ ਵਜੇ ਨੂੰ ਗੁਰੀ ਫੇਰ ਕਹਿਣ ਲੱਗਾ, ਚੰਗਾ ਬੇਬੇ, ਮੈਂ ਹੁਣ ਚੱਲਦਾ ਆਂ। ਹੁਣ ਤੁਸੀਂ ਆਪਣੇ ਇਸ ਪੁੱਤ ਦੇ ਹੁੰਦੇ ਹੋਇਆਂ ਕਿਸੇ ਚੀਜ਼ ਦੀ ਫਿਕਰ ਨਹੀਂ ਕਰਨੀ। ਮੈਂ ਹੌਲੀ ਹੌਲੀ ਸਭ ਕੁਝ ਠੀਕ ਕਰ ਦੇਣਾ ਆ। ਬੇਬੇ, ਵੇ ਪੁੱਤ, ਜੁਗ ਜੁਗ ਜੀ, ਜਵਾਨੀਆਂ ਮਾਣ, ਰੱਬ ਤੈਨੂੰ ਬਹੁਤਾ ਦੇਵੇ। ਪੁੱਤ ਧਿਆਨ ਨਾਲ ਜਾਈਂ, ਘਰ ਪਹੁੰਚ ਕੇ ਫੋਨ ਕਰ ਦੇ। ਫਿਰ ਉਸ ਦੇ ਮਗਰੋਂ ਕਰਮੋ ਭਾਂਡੇ ਚੁੱਕ ਕੇ ਰਸੋਈ ਦੇ ਅੰਦਰ ਰੱਖਣ ਨੂੰ ਚਲੇ ਗਈ। ਬੇਬੇ ਦੇ ਜਾਣ ਤੋਂ ਬਾਅਦ ਗੁਰੀ ਜੋਬਨ ਨੂੰ ਕਹਿਣ ਲੱਗਾ, ਗੁਰੀ, ਹਾਂਜੀ, ਹੁਣ ਤੁਸੀਂ ਜਾਂਦੀ ਵਾਰੀ ਦੀ ਜੱਫੀ ਨਹੀਂ ਦੇਣੀ? ਜੋਬਨ, ਤੁਸੀਂ ਪਾਗਲ ਹੋ, ਇੱਥੇ ਵਿਹੜੇ 'ਚ ਮੈਂ ਨਹੀਂ ਦੇਣੀ ਕੋਈ ਜੱਫੀ ਵੱਫੀ, ਤੁਸੀਂ ਆਰਾਮ ਨਾਲ ਘਰ ਨੂੰ ਜਾਓ। ਗੁਰੀ, ਫਿਰ ਬਾਹਰ ਤੱਕ ਛੱਡ ਤਾਂ ਦਿਓ। ਜੋਬਨ, ਚਲੋ ਜੀ, ਕਹਿ ਕੇ ਉਸਦੇ ਨਾਲ ਬਾਹਰ ਨੂੰ ਚੱਲ ਪਈ। ਫਿਰ ਗੁਰੀ ਗੱਡੀ 'ਚ ਬੈਠ ਕੇ ਸ਼ੀਸ਼ਾ ਹੇਠਾਂ ਕਰਦੇ ਹੋਏ ਕਹਿਣ ਲੱਗਾ, ਜੋਬਨ, ਇੱਕ ਮਿੰਟ ਇੱਧਰ ਆਓ ਤੇ ਆਪਣਾ ਹੱਥ ਅੱਗੇ ਕਰੋ। ਜੋਬਨ ਗੱਡੀ ਕੋਲ ਹੋ ਕੇ ਬਾਰੀ ਵਿੱਚੋਂ ਆਪਣਾ ਹੱਥ ਅੰਦਰ ਕਰਦੇ ਹੋਏ ਕਹਿਣ ਲੱਗੀ, ਲਿਆਓ ਦੋ, ਕੀ ਆ ਮੇਰੇ ਲਈ? ਗੁਰੀ, ਐਵੇਂ ਥੋੜ੍ਹਾ, ਪਹਿਲਾਂ ਆਪਣੀਆਂ ਅੱਖਾਂ ਬੰਦ ਕਰੋ। ਜੋਬਨ ਅੱਖਾਂ ਬੰਦ ਕਰਦੀ ਹੋਈ ਕਹਿਣ ਲੱਗੀ, ਲਓ ਜੀ, ਕਰ ਲਈਆਂ। ਫਿਰ ਗੁਰੀ ਨੇ ਇੱਕ ਡੱਬੀ ਜੋਬਨ ਦੇ ਹੱਥ 'ਤੇ ਰੱਖ ਦਿੱਤੀ ਤੇ ਕਹਿਣ ਲੱਗਾ, ਹਾਂਜੀ, ਹੁਣ ਆਪਣੀਆਂ ਅੱਖਾਂ ਖੋਲ੍ਹੋ ਤੇ ਡੱਬੀ ਨੂੰ ਖੋਲ੍ਹ ਕੇ ਦੱਸੋ, ਤੋਹਫ਼ਾ ਪਸੰਦ ਆਇਆ ਕਿ ਨਹੀਂ? ਜਦ ਜੋਬਨ ਨੇ ਡੱਬੀ ਖੋਲ੍ਹ ਕੇ ਦੇਖੀ ਤਾਂ ਉਸ ਦੇ ਵਿੱਚ ਇੱਕ ਝਾਂਜਰਾਂ ਦੀ ਜੋੜੀ ਤੇ ਕੰਨਾਂ ਦੇ ਝੁਮਕੇ ਸਨ। ਜੋਬਨ ਝਾਂਜਰਾਂ ਆਪਣੇ ਹੱਥ 'ਚ ਫੜ ਕੇ ਦੇਖਦੇ ਹੋਏ ਕਹਿਣ ਲੱਗੀ, ਹਾਂ, ਝਾਂਜਰਾਂ ਤਾਂ ਕਿੰਨੀਆਂ ਸੋਹਣੀਆਂ ਨੇ, ਝੁਮਕੇ ਵੀ ਬਹੁਤ ਪਿਆਰੇ ਆ। Thank you ਜੀ ਇੰਨੇ ਪਿਆਰੇ ਤੋਹਫ਼ੇ ਲਈ। ਵੈਸੇ ਕਿੰਨੇ ਪੈਸੇ ਖਰਚੇ ਆ ਤੁਸੀਂ ਇਹਨਾਂ 'ਤੇ? ਗੁਰੀ, ਤੁਸੀਂ ਇਹ ਨਾ ਪੁੱਛੋ ਜੀ ਕਿ ਕਿੰਨਿਆਂ ਦੇ ਆ। ਜਦੋਂ ਮੈਂ ਤੁਹਾਡੇ ਪੈਰ ਸੁੰਨੇ ਦੇਖੇ ਆ ਨਾ, ਮੈਨੂੰ ਬਿਲਕੁਲ ਚੰਗਾ ਨਹੀਂ ਲੱਗ ਰਿਹਾ ਸੀ। ਤੁਸੀਂ ਬਸ ਹੁਣ ਇਹਨਾਂ ਨੂੰ ਪਾ ਕੇ ਜਲਦੀ ਹੀ ਸਾਡੇ ਵਿਹੜੇ 'ਚ ਛਮ ਛਮ ਕਰਦੇ ਫਿਰੋਗੇ। ਤੁਹਾਨੂੰ ਤੋਹਫ਼ਾ ਪਸੰਦ ਆਇਆ, ਮੇਰੇ ਲਈ ਇੰਨਾ ਹੀ ਬਹੁਤ ਆ। ਇੰਨਾ ਕਹਿ ਕੇ ਗੁਰੀ ਆਪਣੇ ਘਰ ਵੱਲ ਨੂੰ ਚੱਲ ਪਿਆ। ਜੋਬਨ ਉਸ ਨੂੰ ਜਾਂਦੇ ਨੂੰ ਖੜ੍ਹੇ ਉਦੋਂ ਤੱਕ ਦੇਖਦੀ ਰਹੀ ਜਦ ਤੱਕ ਉਸ ਦੀ ਗੱਡੀ ਗਲੀ ਦੇ ਮੋੜ ਤੋਂ ਮੁੜ ਨਾ ਗਈ। ਇੱਦਾਂ ਹੀ ਦਿਨ ਬੀਤਣ ਲੱਗੇ। ਜੋਬਨ ਤੇ ਗੁਰੀ ਦੀ ਰੋਜ਼ ਫੋਨ 'ਤੇ ਕਈ ਕਈ ਘੰਟੇ ਗੱਲਬਾਤ ਹੁੰਦੀ ਸੀ। ਦੋਨੇ ਹੁਣ ਤੱਕ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਜਾਣ ਚੁੱਕੇ ਸਨ। ਕੁਝ ਦਿਨਾਂ ਬਾਅਦ ਜੋਬਨ ਦੇ ਪਾਸਪੋਰਟ ਦੀ ਪੁਲਿਸ ਵੈਰੀਫਿਕੇਸ਼ਨ ਵੀ ਹੋ ਗਈ ਤੇ ਉਸ ਤੋਂ 15-20 ਦਿਨਾਂ ਉਸ ਦਾ ਪਾਸਪੋਰਟ ਵੀ ਆ ਗਿਆ। ਜਦ ਉਸ ਦਾ ਪਾਸਪੋਰਟ ਡਾਕੀਏ ਨੇ ਆ ਕੇ ਘਰ ਫੜਾਇਆ ਤਾਂ ਮੰਨੋ ਜਿਵੇਂ ਸਾਰੇ ਪਰਿਵਾਰ ਨੂੰ ਚਾਅ ਹੀ ਚੜ੍ਹ ਗਿਆ ਹੋਵੇ। ਇਹ ਗੱਲ ਉਹੀ ਜ਼ਿਆਦਾ ਚੰਗੀ ਤਰ੍ਹਾਂ ਸਮਝ ਸਕਦਾ ਹੈ ਜਿਸ ਨੇ ਇਹ ਦਿਨ ਦੇਖੇ ਹੋਣ। ਗਰੀਬ ਬੰਦੇ ਦੀਆਂ ਤਾਂ ਖੁਸ਼ੀਆਂ ਵੀ ਛੋਟੀਆਂ-ਛੋਟੀਆਂ ਹੀ ਹੁੰਦੀਆਂ ਹਨ।
ਉਸ ਤੋਂ ਅਗਲੇ ਦਿਨ ਆ ਕੇ ਗੁਰੀ ਜੋਬਨ ਦਾ ਪਾਸਪੋਰਟ ਲੈ ਗਿਆ। ਕੁਝ ਦਿਨਾਂ ਬਾਅਦ ਗੁਰੀ ਤੇ ਉਸਦੇ ਮੰਮੀ ਜੋਬਨ ਦੇ ਘਰ ਆਏ ਤੇ ਉਹਨਾਂ ਦੇ ਵਿਆਹ ਦੀ ਤਰੀਕ ਪੱਕੀ ਕਰਨ ਲਈ। ਸਾਰੀ ਗੱਲਬਾਤ ਕਰਨ ਤੋਂ ਬਾਅਦ ਆਉਂਦੇ ਐਤਵਾਰ ਦਾ ਜੋਬਨ ਤੇ ਗੁਰੀ ਦਾ ਵਿਆਹ ਪੱਕਾ ਕਰ ਦਿੱਤਾ ਗਿਆ। ਕੋਈ ਦੇਣ ਲੈਣ ਨਹੀਂ ਕਰਨਾ ਸੀ। ਵਿਆਹ ਦਾ ਸਾਰਾ ਖਰਚਾ ਗੁਰੀ ਦੇ ਪਰਿਵਾਰ ਨੇ ਕਰਨਾ ਸੀ। ਜੋਬਨ ਦੇ ਪਿੰਡ ਦੇ ਗੁਰੂ ਘਰ 'ਚ ਜਾ ਕੇ ਚੁੰਨੀ ਚੜ੍ਹਾ ਕੇ ਸਾਦਾ ਜਿਹਾ ਵਿਆਹ ਕਰਕੇ ਉਹਨਾਂ ਜੋਬਨ ਨੂੰ ਆਪਣੇ ਨਾਲ ਲੈ ਜਾਣਾ ਸੀ। ਵਿਆਹ ਦਾ ਸਾਰਾ ਸਮਾਨ ਗੁਰੀ ਦੇ ਮੰਮੀ ਪਹਿਲਾਂ ਹੀ ਆਪਣੇ ਨਾਲ ਲੈ ਆਏ ਸਨ, ਜੋ ਉਹਨਾਂ ਨੇ ਜੋਬਨ ਦੀ ਮੰਮੀ ਨੂੰ ਫੜਾ ਦਿੱਤਾ ਸੀ। ਫਿਰ ਸਭ ਤੋਂ ਅਲਵਿਦਾ ਲੈ ਕੇ ਉਹ ਆਪਣੇ ਘਰ ਨੂੰ ਚੱਲ ਪਏ। ਵਿਆਹ ਤੋਂ ਇੱਕ ਦਿਨ ਪਹਿਲਾਂ ਰਾਤ ਨੂੰ ਜਦ ਜੋਬਨ ਸੁੱਤੀ ਪਈ ਸੀ, ਉਸ ਦਾ ਫੋਨ ਵੱਜਿਆ। ਸਕਰੀਨ 'ਤੇ ਗੁਰੀ ਦਾ ਨਾਮ ਸ਼ੋਅ ਹੋ ਰਿਹਾ ਸੀ। ਉਸਨੇ ਫਟਾਫਟ ਫੋਨ ਚੁੱਕ ਕੇ ਕੰਨ ਨੂੰ ਲਗਾਇਆ ਤੇ ਹੌਲੀ ਜਿਹੀ ਕਹਿਣ ਲੱਗੀ, ਹਾਂਜੀ। ਗੁਰੀ, ਯਾਰ ਮੇਰਾ ਜੀਅ ਨਹੀਂ ਲੱਗ ਰਿਹਾ, ਤੁਹਾਡੀ ਬਹੁਤ ਯਾਦ ਆ ਰਹੀ ਆ, ਤੁਸੀਂ ਕਦੋਂ ਆ ਰਹੇ ਹੋ ਮੇਰੇ ਕੋਲ? ਫਿਰ ਜੋਬਨ ਉੱਠ ਕੇ ਬਾਹਰ ਵਿਹੜੇ 'ਚ ਆ ਗਈ ਤੇ ਕਹਿਣ ਲੱਗੀ, ਹਾਏ ਮੈਂ ਮਰ ਜਾਵਾਂ ਸੋਹਣੇ, ਮੇਰਾ ਕਿਹੜਾ ਜੀਅ ਲੱਗ ਰਿਹਾ ਹੈ, ਬਸ ਅੱਜ ਦੀ ਰਾਤ ਹੀ ਆ, ਤੇ ਵਿਚਾਲੇ ਕੱਲ੍ਹ ਨੂੰ ਇਸ ਟਾਈਮ ਮੈਂ ਤੁਹਾਡੀਆਂ ਬਾਹਾਂ 'ਚ ਹੋਵਾਂਗੀ, ਫਿਰ ਕਰ ਲੈਣਾ ਮੈਨੂੰ ਜਿੰਨਾ ਪਿਆਰ ਕਰਨਾ ਆ। ਗੁਰੀ, ਕੱਲ੍ਹ ਤਾਂ ਬਹੁਤ ਦੂਰ ਆ, ਤੁਸੀਂ ਹੁਣੇ ਮੇਰੇ ਕੋਲ ਆਓ। ਜੋਬਨ, ਸੋਹਣੇ ਕਹਿੰਦੇ ਆ ਪਿਆਰ ਵਿੱਚ ਸਬਰ ਦਾ ਹੋਣਾ ਵੀ ਬਹੁਤ ਜ਼ਰੂਰੀ ਹੁੰਦਾ ਆ। ਤੁਸੀਂ ਅੱਜ ਜਿੰਨਾ ਸਬਰ ਕਰੋਗੇ ਨਾ, ਇਸ ਦਾ ਫਲ ਕੱਲ੍ਹ ਤੁਹਾਨੂੰ ਓਨਾ ਹੀ ਮਿੱਠਾ ਲੱਗੇਗਾ ਸਾਡੇ ਮਿਲਣੇ 'ਤੇ। ਗੁਰੀ, ਇਹ ਇੰਨੀਆਂ ਡੂੰਘੀਆਂ ਗੱਲਾਂ ਮੈਨੂੰ ਸਮਝ ਨਹੀਂ ਆਉਂਦੀਆਂ, ਪਤਾ ਨਹੀਂ ਇਹ ਰਾਤ ਕਦ ਖਤਮ ਹੋਏਗੀ। ਜੋਬਨ, ਬਸ ਕੁਝ ਘੰਟੇ ਹੋਰ ਆ ਜੀ, ਸਵੇਰ ਹੋਣ ਵਾਲੀ ਆ, ਫਿਰ ਤੁਸੀਂ ਸੋਹਣੇ ਜਿਹੇ ਬਣ ਕੇ ਆਉਣਾ ਤੇ ਮੈਨੂੰ ਸਦਾ ਲਈ ਆਪਣੇ ਨਾਲ ਲੈ ਕੇ ਚਲੇ ਜਾਣਾ। ਗੁਰੀ, ਤੁਸੀਂ ਮੇਰੇ ਨਾਲ ਚੱਲੋਗੇ ਨਾ, ਮੁੱਕਰੋਗੇ ਤਾਂ ਨਹੀਂ ਨਾ? ਜੋਬਨ, ਇਹ ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਮੈਂ ਤਾਂ ਜ਼ਿੰਦਗੀ ਦੇ ਹਰ ਰਾਹ 'ਤੇ ਤੁਹਾਡਾ ਹੱਥ ਫੜ ਕੇ ਤੁਹਾਡੇ ਨਾਲ ਚੱਲਾਂਗੀ। ਗੁਰੀ, ਜੋਬਨ ਦੇਖ, ਅੰਮ੍ਰਿਤ ਵੇਲਾ ਆ, ਮੇਰੇ ਤੋਂ ਹੁਣ ਤੁਹਾਨੂੰ ਹੋਰ ਝੂਠ ਨਹੀਂ ਬੋਲਿਆ ਜਾਣਾ। ਜੋਬਨ, ਕਿਹੜਾ ਝੂਠ? ਗੁਰੀ, ਜੋਬਨ ਪਹਿਲਾਂ ਤੁਸੀਂ ਉਸ ਵਾਹਿਗੁਰੂ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿ ਕੇ ਕਹੋ ਕਿ ਤੁਸੀਂ ਮੇਰੀ ਸੱਚਾਈ ਪਤਾ ਲੱਗਣ 'ਤੇ ਮੈਨੂੰ ਛੱਡ ਕੇ ਨਹੀਂ ਜਾਓਗੇ। ਜੋਬਨ ਉਸਦੀ ਗੱਲ ਸੁਣ ਕੇ ਘਬਰਾਉਂਦੇ ਹੋਏ ਕਹਿਣ ਲੱਗੀ, ਗੁਰੀ ਇਹ ਤੁਸੀਂ ਕੀ ਕਹਿ ਰਹੇ ਹੋ? ਜੋ ਵੀ ਕਹਿਣਾ ਆ ਸਾਫ਼-ਸਾਫ਼ ਕਹੋ, ਮੇਰਾ ਦਿਲ ਬਹੁਤ ਘਬਰਾ ਰਿਹਾ ਆ। ਗੁਰੀ, ਜੋਬਨ ਮੈਨੂੰ ਨਸ਼ੇ ਕਰਨੇ ਦੀ ਆਦਤ ਆ। ਪਹਿਲਾਂ ਤਾਂ ਮੈਂ ਸ਼ੌਂਕ-ਸ਼ੌਂਕ 'ਚ ਕੰਮ ਦੀ ਟੈਨਸ਼ਨ ਦੂਰ ਕਰਨ ਲਈ ਨਸ਼ਾ ਕਰਨਾ ਸ਼ੁਰੂ ਕੀਤਾ ਸੀ, ਪਰ ਇਹ ਨਸ਼ਾ ਕਦੋਂ ਮੇਰੀ ਆਦਤ ਬਣ ਗਿਆ ਮੈਨੂੰ ਪਤਾ ਹੀ ਨਾ ਲੱਗਿਆ। ਤੈਨੂੰ ਪਤਾ ਆ, ਨਸ਼ੇ ਦੀ ਓਵਰਡੋਜ਼ ਕਰਕੇ ਮੈਨੂੰ ਇੱਕ ਵਾਰੀ ਤਾਂ ਹਸਪਤਾਲ ਵੀ ਭਰਤੀ ਕੀਤਾ ਜਾ ਚੁੱਕਾ ਆ। ਮੈਂ ਤਾਂ ਬਹੁਤ ਕੋਸ਼ਿਸ਼ ਕਰਦਾ ਆ ਇਹਨਾਂ ਨਸ਼ਿਆਂ ਨੂੰ ਛੱਡਣ ਦੀ, ਪਰ ਹੁਣ ਲੱਗਦਾ ਹੈ ਕਿ ਮੇਰਾ ਪਿੱਛਾ ਤਾਂ ਮਰ ਕੇ ਹੀ ਛੱਡਣਗੇ।
ਜੋਬਨ, ਮੈਂ ਮਰਨੇ ਤੋਂ ਨਹੀਂ ਡਰਦਾ, ਪਰ ਮੇਰੇ ਪਿੱਛੋਂ ਮੇਰੀ ਬੇਬੇ ਇਸ ਉਮਰੇ ਇਕੱਲੀ ਆਪਣੀ ਜ਼ਿੰਦਗੀ ਕਿਵੇਂ ਕੱਟੇਗੀ? ਬਾਪੂ ਤਾਂ ਉਹਨਾਂ ਨੂੰ ਬਹੁਤ ਸਾਲ ਪਹਿਲਾਂ ਹੀ ਛੱਡ ਕੇ ਚਲਾ ਗਿਆ ਆ। ਹੁਣ ਜੇ ਮੈਂ ਵੀ ਚਲਾ ਗਿਆ ਤਾਂ ਉਹ ਤਾਂ ਜਿਉਂਦੇ ਜੀ ਮਰ ਜਾਏਗੀ। ਆਪਣੇ ਬੇਬੇ ਬਾਪੂ ਦੇ ਸੁਪਨੇ ਪੂਰੇ ਕਰਦਾ ਕਰਦਾ ਮੈਂ ਤਾਂ ਸ਼ਾਇਦ ਆਪਣੀ ਜ਼ਿੰਦਗੀ ਦੀ ਜੰਗ ਹੀ ਹਾਰ ਗਿਆ ਆ। ਤੈਨੂੰ ਪਤਾ ਆ, ਉਸ ਦਿਨ ਜਦ ਮੈਂ ਬਾਬਾ ਜੀ ਦੀ ਹਜ਼ੂਰੀ 'ਚ ਪਹਿਲੀ ਵਾਰੀ ਤੈਨੂੰ ਦੇਖਿਆ ਸੀ ਨਾ, ਮੇਰਾ ਇਹ ਦਿਲ ਫਿਰ ਤੋਂ ਇਹ ਜ਼ਿੰਦਗੀ ਜਿਉਣ ਨੂੰ ਕਰਨ ਲੱਗ ਪਿਆ ਸੀ। ਮੇਰੇ ਦਿਲ ਨੇ ਇਹੀ ਕਿਹਾ ਸੀ, ਗੁਰੀ, ਇਹੀ ਉਹ ਕੁੜੀ ਆ ਜੋ ਤੇਰੀ ਜ਼ਿੰਦਗੀ ਨੂੰ ਸਹੀ ਰਾਹ ਤੇ ਲੈ ਆਵੇਗੀ। ਫਿਰ ਤੁਹਾਡੇ ਨਾਲ ਹੌਲੀ-ਹੌਲੀ ਗੱਲਬਾਤ ਹੋਈ। ਜਦ ਮੈਂ ਤੁਹਾਡੇ ਬਾਰੇ ਜਾਣਿਆ ਤਾਂ ਪਤਾ ਲੱਗਿਆ ਤੁਸੀਂ ਤਾਂ ਬਿਲਕੁਲ ਮੇਰੇ ਬੇਬੇ ਵਰਗੇ ਹੋ। ਬਸ ਫਿਰ ਮੈਂ ਸੋਚ ਲਿਆ ਸੀ ਤੁਸੀਂ ਹੀ ਇਸ ਜ਼ਿੰਦਗੀ 'ਚ ਆਉਂਗੇ। ਜੋਬਨ, ਜੋ ਹੁਣ ਤੱਕ ਚੁੱਪਚਾਪ ਗੁਰੀ ਦੀ ਸਾਰੀ ਗੱਲ ਸੁਣ ਰਹੀ ਸੀ, ਉਸ ਦੀ ਗੱਲ ਖਤਮ ਹੋਣ ਤੇ ਰੋਣ ਲੱਗੀ। ਗੁਰੀ ਉਸ ਦੀ ਰੋਣ ਦੀ ਆਵਾਜ਼ ਸੁਣ ਕੇ ਕਹਿਣ ਲੱਗਾ, ਜੋਬਨ, ਕੀ ਹੋਇਆ? ਤੁਸੀਂ ਰੋ ਕਿਉਂ ਰਹੇ ਹੋ? ਜੋਬਨ ਆਪਣੇ ਹੰਝੂ ਪੂੰਝਦੇ ਹੋਏ ਕਹਿਣ ਲੱਗੀ, ਗੁਰੀ, ਇੰਨਾ ਭਰੋਸਾ ਤਾਂ ਮੈਂ ਕਦੇ ਖੁਦ ਤੇ ਨਹੀਂ ਕੀਤਾ ਜਿੰਨਾ ਭਰੋਸਾ ਤੁਸੀਂ ਮੇਰੇ ਤੇ ਕਰਦੇ ਹੋ। ਮੈਂ ਪਤਾ ਨਹੀਂ ਇਹ ਸਭ ਕਿਵੇਂ ਕਰਾਂਗੀ, ਪਤਾ ਨਹੀਂ ਕਰ ਵੀ ਪਾਵਾਂਗੀ ਜਾਂ ਨਹੀਂ, ਪਰ ਮੈਂ ਕੋਸ਼ਿਸ਼ ਜ਼ਰੂਰ ਕਰਾਂਗੀ, ਕਿਉਂਕਿ ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਸ਼ਾਇਦ ਇਹ ਮੇਰੇ ਪਿਆਰ ਦਾ ਇਮਤਿਹਾਨ ਹੈ। ਬਸ ਤੁਸੀਂ ਕਦੇ ਮੇਰਾ ਹੱਥ ਨਾ ਛੱਡਣਾ। ਮੈਂ ਆਖਰੀ ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।